ਵੀਰੋ, ਸਾਡੇ ਪੰਜਾਬ ਦਾ ਸ਼ੇਰ Bhagwant maan ਨਸ਼ੇ ਵੇਚਣ ਵਾਲਿਆਂ ਦੇ ਘਰ ਢਾਈ ਜਾ ਰਿਹਾ, ਬੁਲਡੋਜ਼ਰ ਚਲਾਈ ਜਾ ਰਿਹਾ। ਇੱਕ ਨਵੀਂ ਕ੍ਰਾਂਤੀ ਲਿਆਂਤੀ ਵੀਰੋ Bhagwant maan ਜੀ ਨੇ। ਪਹਿਲਾਂ ਕਿਸੇ ਸਰਕਾਰ ਨੇ ਆਹ ਕੰਮ ਕੀਤਾ ਸੀ? ਨਹੀਂ ਕੀਤਾ ਸੀ। ਪਰ Bhagwant maan ਜੀ ਨੇ ਨਸ਼ਾ ਵੇਚਣ ਵਾਲਿਆਂ ਖਿਲਾਫ ਐਡਾ ਵੱਡਾ ਕਦਮ ਲਿਆ। ਇਹੋ ਜਿਹਾ ਕਦਮ ਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਲੈਂਦੇ ਹੁੰਦੇ ਸੀ ਪੰਜਾਬ ਦੀਆਂ ਤਰੱਕੀਆਂ ਵਾਸਤੇ। ਤਾਂ ਹੀ ਪੰਜਾਬ ਦੀ ਇੰਨੀ ਤਰੱਕੀ ਹੋਈ ਸੀ ਵੀਰੋ, ਤਾਂ ਹੀ ਪੰਜਾਬ ਦੀ ਇੰਨੀ ਤਰੱਕੀ ਹੋਈ ਸੀ। ਤੇ ਵੀਰੋ, ਮੈਨੂੰ ਇਉਂ ਲੱਗਦਾ ਕਿ Bhagwant maan ਜੀ 2060 ਤੱਕ ਅਗਰ ਸਾਡੇ CM ਰਹਿੰਦੇ ਆ ਨਾ, ਤੇ ਲਾਹੌਰ ਵੀ ਪੰਜਾਬ 'ਚ ਹੋਊਗਾ ਤੇ ਨਨਕਾਣਾ ਸਾਹਿਬ ਵੀ ਪੰਜਾਬ 'ਚ ਹੋਊਗਾ ਤੇ ਪੰਜਾ ਸਾਹਿਬ ਵੀ ਪੰਜਾਬ 'ਚ ਹੋਊਗਾ ਤੇ ਨਸ਼ੇ ਦਾ ਨਾਮੋ ਨਿਸ਼ਾਨ ਖਤਮ ਹੋ ਜਾਊਗਾ। ਛਿੰਝਾਂ ਤੇ ਕੁਸ਼ਤੀਆਂ ਫੇਰ ਇੱਥੇ ਪੈਣਗੀਆਂ ਤੇ ਸਾਡੇ ਨੌਜਵਾਨ ਓਲੰਪਿਕ ਵਿੱਚੋਂ ਵੱਡੇ ਵੱਡੇ ਮੈਡਲ ਲੈ ਕੇ ਆਉਣਗੇ ਤੇ ਚਾਰੇ ਪਾਸੇ ਪੰਜਾਬ ਦੀ ਬੱਲੇ ਬੱਲੇ ਹੋਊਗੀ। ਤੇ ਅੱਜ ਸਾਡੇ ਨੌਜਵਾਨ ਕਿੱਥੇ ਅਮਰੀਕਾ, ਕੈਨੇਡਾ ਕੰਮ ਕਰਨ ਜਾਂਦੇ ਆ ਵੀਰੋ, ਅਮਰੀਕਾ ਕੈਨੇਡਾ ਵਾਲੇ ਸਾਡੇ ਕੰਮ ਕਰਨ ਆਉਣਗੇ, ਸਾਡੀਆਂ ਮੱਝਾਂ ਨਵ੍ਹਾਉਣਗੇ, ਪੱਠੇ ਵੱਢਣਗੇ, ਖੇਤਾਂ 'ਚ ਕੰਮ ਕਰਨਗੇ ਵੀਰੋ। ਉਹ ਦਿਨ ਦੂਰ ਨਹੀਂ। ਤਾਂ Bhagwant maan ਜੀ ਦਾ ਸਾਥ ਦਵੋ। ਆ ਵੇਖੋ, ਨਸ਼ਾ ਵਾਲਿਆਂ ਦੀ ਘੁੱਗੀ ਘੈਂ ਕਰਤੀ। ਕਿਵੇਂ ਬੁਲਡੋਜ਼ਰ ਨਸ਼ੇ ਵਾਲਿਆਂ ਨੂੰ ਕਿਵੇਂ ਮਿੰਨਤਾਂ ਕਰਦੇ, ਕਿੱਥੇ ਬੰਦੇ ਨੂੰ ਜੀਣ ਨਹੀਂ ਦਿੰਦੇ ਹੁੰਦੇ ਸੀ। ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ, ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਕੋਈ ਆਵਾਜ਼ ਵੀ ਚੱਕ ਜੇ ਇਹਨਾਂ ਖਿਲਾਫ। ਪਰ ਕਿੱਥੇ ਹੁਣ ਇਹਨਾਂ ਨੂੰ ਸਮਝ ਨਹੀਂ ਆਉਂਦੀ, ਸ਼ਰੇਆਮ ਇਹਨਾਂ ਦੇ ਘਰ ਢਹਿ ਰਹੇ ਨੇ। ਨਸ਼ੇ ਨੇ ਪੰਜਾਬ ਦੀ ਜਵਾਨੀ ਖਤਮ ਕਰਤੀ, ਪੰਜਾਬ ਦੀ ਜਵਾਨੀ ਖਾ ਗਿਆ ਨਸ਼ਾ ਵੀਰੋ, ਪੰਜਾਬ ਦੀ ਜਵਾਨੀ ਖਾ ਗਿਆ। ਪਰ ਹੁਣ ਸਾਡਾ ਹੀਰੋ, ਸਾਡਾ ਰਾਜਾ, ਸਾਡਾ ਕਿੰਗ, ਸਾਡਾ ਸ਼ਹਿਨਸ਼ਾਹ ਇਹ ਕੰਮ ਨਹੀਂ ਹੋਣ ਦਵੇਗਾ। ਕੋਈ ਇਹੋ ਜਿਹਾ ਕੰਮ ਨਹੀਂ ਸਾਡਾ ਸ਼ੇਰ ਹੋਣ ਦਵੇਗਾ ਜਿਹੜਾ ਪੰਜਾਬ ਤੇ ਪੰਜਾਬੀਅਤ ਦੇ ਖਿਲਾਫ ਆ। ਵੀਰੋ, ਸਾਥ ਦਿਓ Bhagwant maan ਦਾ, ਸਾਥ ਦਿਓ Bhagwant maan ਦਾ ਵੀਰੋ, ਸਾਥ ਦਿਓ। ਧੰਨਵਾਦ। ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ ਯਾਰ, ਵੀਡੀਓ ਸ਼ੇਅਰ ਕਰ ਦਿਆ ਕਰੋ।